ਮੇਰਾ ਸ਼ਹਿਰ ਮੇਰਾ ਮਾਣ ਮੁਹਿੰਮ ਦੀ ਸ਼ੁਰੂਆਤ ਕਰਦਿਆਂ ਡਿਪਟੀ ਕਮਿਸ਼ਨਰ ਜਨਾਬ ਮੁਹੰਮਦ ਇਸ਼ਫਾਕ ਨੇ ਕਿਹਾ ਕਿ ਗੁਰਦਾਸਪੁਰ ਸ਼ਹਿਰ, ਜੋ ਕਿ ਜ਼ਿਲ੍ਹਾ ਸਦਰ ਮੁਕਾਮ ਦਾ ਦਰਜਾ ਵੀ ਰੱਖਦਾ ਹੈ, ਇਸ ਸ਼ਹਿਰ ਨੂੰ ਸਫਾਈ ਪੱਖੋਂ ਹੋਰ ਬਿਹਤਰ ਬਣਾਉਣ ਦੇ ਲਈ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਨਗਰ ਕੌਂਸਲ ਗੁਰਦਾਸਪੁਰ ਦੇ ਵੱਲੋਂ ਹਫ਼ਤੇ ਦੇ ਹਰ ਸ਼ੁੱਕਰਵਾਰ ਨੂੰ ਇੱਕ ਵਾਰਡ ਨੂੰ ਚੁਣ ਕੇ ਉੱਥੇ ਵਿਸ਼ੇਸ਼ ਸਫਾਈ ਅਭਿਆਨ ਚਲਾਇਆ ਜਾਵੇਗਾ ਅਤੇ ਇਸ ਦੇ ਨਾਲ ਹੀ ਲੋਕਾਂ ਨੂੰ ਆਪਣੇ ਘਰਾਂ ਦੇ ਕੂੜੇ ਨੂੰ ਸੈਗਰੀਗੇਟ ਕਰਨ ਦੇ ਲਈ ਜਾਗਰੂਕ ਕੀਤਾ ਜਾਵੇਗਾ, ਤਾਂ ਜੋ ਕੂੜੇ ਦਾ ਨਿਪਟਾਰਾ ਵਿਗਿਆਨਿਕ ਢੰਗ ਨਾਲ ਕਰਕੇ ਡੰਪਾਂ ਨੂੰ ਖਤਮ ਕੀਤਾ ਜਾ ਸਕੇ। ਉਹਨਾਂ ਦੱਸਿਆ ਕਿ ਜਾਗਰੂਕਤਾ ਮੁਹਿੰਮ ਤਹਿਤ ਸ਼ਹਿਰ ਵਾਸੀਆਂ ਨੂੰ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕਰਨ ਦੇ ਲਈ ਵੀ ਪ੍ਰੇਰਿਤ ਕੀਤਾ ਜਾਵੇਗਾ। ਇਸ ਦੇ ਨਾਲ ਹੀ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਨਗਰ ਕੌਂਸਲ ਦੇ ਨਾਲ ਹਰ ਸ਼ਹਿਰ ਵਾਸੀ ਦੀ ਵੀ ਜ਼ਿੰਮੇਵਾਰੀ ਹੈ ਅਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਆਪਣੇ ਸ਼ਹਿਰ ਨੂੰ ਖੂਬਸੂਰਤ ਬਣਾਉਣ ਦੇ ਯਤਨ ਕਰਨੇ ਚਾਹੀਦੇ ਨੇ।
Punjab ਸਰਕਾਰ ਦੁਆਰਾ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਜਿਸ 'ਚ ਅਸੀਂ ਨਾਗਰਿਕਾਂ ਤੇ ਸਾਡੇ ਜਿਹੜੇ ਅਧਿਕਾਰੀ ਕਰਮਚਾਰੀ ਸਾਂਝੇ ਤੌਰ ਤੇ ਮੇਰਾ ਸ਼ਹਿਰ ਮੇਰਾ ਮਾਨ ਸਕੀਮ ਦੇ ਤਹਿਤ ਇਹਦੇ ਵਿੱਚ ਹਰ ਸ਼ੁੱਕਰਵਾਰ ਨੂੰ ਇੱਕ ਵਾਰਡ ਦੇ ਵਿੱਚ ਵਿਸ਼ੇਸ਼ ਕੈਂਪੇਨ ਚਲਾਇਆ ਜਾਏਗਾ। ਖਾਸ ਤੌਰ ਤੇ ਸਫਾਈ ਵੱਲ ਧਿਆਨ ਦਿੱਤਾ ਜਾਵੇਗਾ। ਕਿਤੇ ਕੂੜਾ ਪਿਆ ਉਹ ਚੱਕਿਆ ਜਾਵੇਗਾ, ਕੋਈ ਸੋਲਿਡ ਵੇਸਟ ਪਿਆ ਹੈ, ਕੋਈ ਕੰਕਰੀਟ ਜਾਂ C&D waste ਪਿਆ ਹੈ, ਜਿਵੇਂ ਮਲਬਾ ਪਿਆ ਹੁੰਦਾ, ਇਹਦੇ ਨਾਲ ਕੋਈ ਲਾਈਟ ਖਰਾਬ ਹੋ ਲਾਈਟ ਕੀਤੀ ਜਾਏਗੀ, ਜਾਂ ਕੋਈ ਹੋਰ ਕੋਈ ਰਿਪੇਅਰ ਦੇ ਕੰਮ ਜਿਹੜੇ ਪੈਂਡਿੰਗ ਨੇ ਉਹ ਕੀਤੇ ਜਾਣਗੇ। ਜਿਵੇਂ ਅੱਜ ਅਸੀਂ ਇਸ ਵਾਰਡ ਤੋਂ ਸ਼ੁਰੂ ਕੀਤਾ ਹੈ, ਅਗਲੇ ਸ਼ੁੱਕਰਵਾਰ ਦੂਜੇ ਵਾਰਡ ਤੋਂ ਸ਼ੁਰੂ ਕੀਤਾ ਜਾਵੇਗਾ। ਸੋ ਇਹ ਸਾਡੇ ਜਿੰਨੇ ਵੀ ਕਲਾਸ 1 ਸਿਟੀਜ਼ ਨੇ, ਸਾਰਿਆਂ ਦੇ ਵਿੱਚ ਇਹ ਕੰਮ ਸ਼ੁਰੂ ਹੋ ਗਿਆ। ਮੁੱਖ ਮੰਤਵ ਇਹੀ ਹੈ ਕਿ ਕਰਮਚਾਰੀ, ਅਧਿਕਾਰੀ ਤੇ ਨਾਗਰਿਕ ਮਿਲ ਕੇ ਜੁਆਇੰਟਲੀ ਆਪਣੇ ਸ਼ਹਿਰ ਦੀ ਸਫਾਈ ਕਰਨ, ਉਹਨੂੰ ਸਾਫ਼ ਸੁਥਰਾ ਰੱਖਣ, ਜਿਹੜੀਆਂ ਬੇਸਿਕ ਸੁਵਿਧਾਵਾਂ ਚੱਲਦੀਆਂ ਰਹਿਣ ਤੇ ਸ਼ਹਿਰ ਦਾ ਮਾਣ ਵਧਾਉਣ। ਕਿ ਜੀ ਸੇ ਨੋ ਟੂ ਪਲਾਸਟਿਕ, ਇਹਨੂੰ ਬੰਦ ਕਰੀਏ, ਐਂਡ ਸੇ ਯੈਸ ਟੂ ਜਿਹੜੇ ਆਪਣੇ ਬਾਇਓਡੀਗ੍ਰੇਡੇਬਲ ਹੈਗੇ ਆ, ਕਿਉਂਕਿ ਵਾਤਾਵਰਨ ਨੂੰ ਦੂਸ਼ਿਤ ਕਰਦੇ ਨੇ।
ਸਰ, ਲੋਕਾਂ ਕੇ ਬਾਰਿਸ਼ ਵਿੱਚ ਵੀ
ਪਾਣੀ ਪੀਣਾ ਆਪਾਂ ਇਹਦੇ 'ਚ ਵੀ ਪੀ ਸਕਦੇ ਹੈਗੇ ਆ। ਦੂਸਰਾ ਜਿਹੜਾ ਕੂੜਾ ਹੈਗਾ ਉਹ ਗਿੱਲਾ ਸੁੱਕਾ ਅਲੱਗ-ਅਲੱਗ ਰੱਖੀਏ ਅਸੀਂ ਔਰ ਉਹਨੂੰ ਬਾਹਰ ਨਾ ਸੁੱਟੀਏ। ਜਿਹੜੀ ਮਿਊਨਿਸਪਲ ਕਮੇਟੀ ਦੀ ਗੱਡੀ ਆਉਂਦੀ ਹੈ ਲੈਣ ਵਾਸਤੇ, ਉਹਦੇ 'ਚ ਰੱਖੀਏ, ਤੇ ਤਾਂ ਹੀ ਆਪਾਂ ਸ਼ਹਿਰ ਨੂੰ ਕੂੜਾ ਮੁਕਤ ਕਰ ਸਕਦੇ ਹਾਂ ਔਰ ਜਿਹੜੇ ਕੂੜੇ ਢੇਰ ਲੱਗਦੇ ਨੇ ਬੰਦ ਕੀਤੇ ਜਾ ਸਕਦੇ।
ਅਜੇ ਵੀ ਕਈ ਵੀ ਐਸੇ ਲੋਕ ਜਿਹੜੇ ਅਜੇ ਵੀ ਪਾਲਣਾ ਨਹੀਂ ਕਰਦੇ ਪਏ ਜੀ ਕਾਨੂੰਨ।
ਸੋ ਸਾਡਾ ਪਹਿਲਾ ਫੋਕਸ ਹੈ ਜੀ ਕੈਂਪੇਨ। ਲੋਕਾਂ ਦੇਖੋ, ਇੱਕ ਗੱਲ ਬੜੀ ਕਲੀਅਰ ਹੈ, ਕੋਈ ਵੀ ਸਰਕਾਰ ਦੀ ਸਕੀਮ ਆਉਂਦੀ ਹੈ ਲੋਕਾਂ ਦੇ ਭਲੇ ਵਾਸਤੇ ਆਉਂਦੀ ਹੈ, ਕਿਉਂਕਿ ਲੋਕ ਸਰਕਾਰ ਨੂੰ ਚੁਣਦੇ ਹੈਗੇ ਆ। ਸੋ ਜਿਹੜੀ ਸਰਕਾਰ ਨਿਯਮ ਵੀ ਬਣਾਉਂਦੀ ਹੈ ਲੋਕਾਂ ਦੇ ਭਲੇ ਵਾਸਤੇ ਬਣਾਉਂਦੇ ਨੇ, ਤੇ ਜੇ ਆਪਣੇ ਕਿਸੇ ਭਲੇ ਵਾਸਤੇ ਸਕੀਮ ਬਣਾਈ ਹੈ ਤਾਂ ਪਹਿਲੀ ਵਾਰ ਤਾਂ ਬੰਦੇ ਨੂੰ ਸਮਝਾਉਣ ਦੀ ਲੋੜ ਹੈਗੀ ਹੈ, ਪ੍ਰਚਾਰ ਦੀ ਲੋੜ ਹੁੰਦੀ ਹੈ। ਮੇਰਾ ਆਪਣਾ ਵਿਸ਼ਵਾਸ ਹੈ ਕਿ ਜੇ ਸਹੀ ਤਰੀਕੇ ਨਾਲ ਪ੍ਰਚਾਰ ਕੀਤਾ ਜਾਵੇ ਤਾਂ 90-95% ਲੋਕ ਉਸ ਗੱਲ ਨੂੰ ਮੰਨਦੇ ਹੈਗੇ। ਉਸ ਤੋਂ ਬਾਅਦ 1-2% ਬੰਦੇ ਰਹਿ ਜਾਂਦੇ, ਉਹਨਾਂ 'ਤੇ ਕਾਰਵਾਈ ਵੀ ਕੀਤੀ ਜਾਏਗੀ। ਪਰ ਸਾਡਾ ਇਸ ਵੇਲੇ ਵਿਸ਼ੇਸ਼ ਧਿਆਨ ਕਾਰਵਾਈ ਵੱਲ ਨਹੀਂ ਹੈ। ਸਾਡਾ ਪਹਿਲਾ ਧਿਆਨ ਹੈਗਾ ਪ੍ਰਚਾਰ ਕਰਕੇ ਪਿਆਰ ਨਾਲ ਸਮਝਾ ਕੇ ਆਪਾਂ ਨਾਲ ਜੋੜੀਏ, ਕਿਉਂਕਿ ਆਪਾਂ ਮੁਹਿੰਮ ਨੂੰ ਕਾਮਯਾਬ ਕਰਨਾ ਹੈ ਔਰ ਮੁਹਿੰਮ ਉਹੀ ਕਾਮਯਾਬ ਹੁੰਦੀ ਹੈ ਜਿਹਨੂੰ ਲੋਕ ਹੁੰਗਾਰਾ ਭਰਦੇ ਨੇ। ਸੋ ਸਾਡਾ ਪਹਿਲਾ ਫੋਕਸ ਇਹੀ ਹੈ ਕਿ ਜਿਹੜੇ ਸਾਡੇ ਭੈਣ ਭਰਾ ਅਜੇ ਵੀ ਫਾਲੋ ਨਹੀਂ ਕਰਦੇ, ਸਾਡੇ ਇਹ ਕਮਿਊਨਿਟੀ ਫੈਸਿਲਿਟੇਟਰ ਹੈਗੇ ਆ, ਉੱਥੇ ਮੀਟਿੰਗਾਂ ਕਰ ਰਹੇ ਨੇ, ਬਾਰ-ਬਾਰ ਗਾਈਡ ਕਰਦੇ ਨੇ। ਉਸ ਤੋਂ ਜੇ ਲੋੜ ਪੈ ਗਈ 1-2% ਬੰਦੇ ਨੇ ਮੈਨਾ ਮਾਨੂ ਵਾਲੇ ਹੋਣਗੇ, ਉਹ ਫਿਰ ਕਾਰਵਾਈ ਤਾਂ ਆਪਾਂ ਕਿਸੇ ਵੇਲੇ ਵੀ ਕਰ ਸਕਦੇ ਹਾਂ, ਉਹ ਤਾਂ ਕੋਈ ਮੁਸ਼ਕਿਲ ਗੱਲ ਨਹੀਂ।
ਅੱਜ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਮੇਰਾ ਸ਼ਹਿਰ ਮੇਰਾ ਮਾਣ ਮੁਹਿੰਮ ਦਾ ਆਗਾਜ਼ ਕਰਦੇ ਹੋਏ, ਜਿੱਥੇ ਪੂਰੇ Punjab ਦੇ ਵਿੱਚ ਅੱਜ ਇਸ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸਰਕਾਰ ਵੱਲੋਂ, ਉਹਦਾ ਹੀ ਅੱਜ ਇੱਕ ਕੜੀ ਦਾ ਇੱਥੇ ਅੱਜ ਗੁਰਦਾਸਪੁਰ ਵਿਖੇ ਮਾਨਯੋਗ ਡੀਸੀ ਸਾਹਿਬ ਦੀ ਅਗਵਾਈ ਹੇਠ ਅੱਜ ਇੱਕ ਵਾਰਡ ਚੁਣੀ ਗਈ ਹੈ, 29 ਨੰਬਰ ਵਾਰਡ। ਉਹਦੇ ਵਿੱਚ ਅੱਜ ਜਿਹੜਾ ਇਹ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਵਿੱਚ ਮੇਨ ਜਿਹੜਾ ਮੋਟਿਵ ਆ ਉਹ ਇਹ ਹੈ ਕਿ ਇੱਥੇ ਵਾਰਡ ਦੇ ਵਿੱਚ ਜਿੰਨੇ ਵੀ ਛੋਟੇ-ਮੋਟੇ ਕੰਮ ਆ, ਅੱਜ ਮੇਨ ਕੰਮ ਜਿਹੜੇ ਆ, ਜਿਵੇਂ ਸਫਾਈ ਦੀ ਗੱਲ ਕਰ ਲਓ, ਲੋਕਾਂ ਨੂੰ ਜਾਗਰੂਕ ਦੀ ਗੱਲ ਕਰ ਲਓ, ਅੱਜ ਜਿਹੜੇ ਸਾਡੇ ਨਗਰ ਕੌਂਸਲ ਦੇ ਜਿੰਨੇ ਸਫਾਈ ਸੇਵਕ ਨੇ, ਨਾਲ ਐਮਸੀ ਸਾਹਿਬਾਨ ਨੇ, ਸਾਰੇ ਮੋਹਤਬਾਰ ਨੇ, ਉਹ ਘਰ ਘਰ ਜਾਣਗੇ। ਇੱਕ ਜਿਹੜੀ ਗਿੱਲਾ ਕੂੜਾ ਸੁੱਕਾ ਕੂੜਾ ਦੀ ਜਿਹੜਾ ਲੋਕ ਜਿਹੜੀ ਕਲੈਕਸ਼ਨ ਕਰਦੇ ਨੇ ਉਹ ਅਲੱਗ-ਅਲੱਗ ਕਰਨ, ਉਹ ਵੀ ਅੱਜ ਜਾਗਰੂਕ ਕੀਤਾ ਜਾਊਗਾ। ਉਸ ਤੋਂ ਇਲਾਵਾ ਜਿਹੜੇ ਸਰਕਾਰ ਵੱਲੋਂ ਆਪਣੇ ਲਿਫਾਫੇ ਜਿਹੜੇ ਬੈਨ ਕੀਤੇ ਗਏ ਨੇ ਸਿੰਗਲ ਯੂਜ਼, ਉਹ ਵੀ ਉਹਨਾਂ ਲਈ ਵੀ ਅੱਜ ਜਾਗਰੂਕ ਕੀਤਾ ਜਾਊ। ਹੋਰ ਜਿਹੜੇ ਕੋਈ ਛੋਟੇ-ਮੋਟੇ ਕੰਮ ਆ ਇਸ ਮੁਹਿੰਮ ਦੇ ਵਿੱਚ ਜਿਹੜੇ ਕੀਤੇ ਜਾਣਗੇ, ਜਿਵੇਂ ਲਾਈਟਸ ਦੀ ਗੱਲ ਕਰ ਲਓ। ਸੋ ਅੱਜ ਇਹ ਸਾਡੇ ਮਾਨਯੋਗ ਡੀਸੀ ਸਾਹਿਬ ਦੀ ਅਗਵਾਈ ਵਿੱਚ ਅੱਜ ਸ਼ੁਰੂ ਕੀਤਾ ਗਿਆ। ਆਉਣ ਵਾਲੇ ਹਰ ਸ਼ੁੱਕਰਵਾਰ ਇੱਕ ਵਾਰ ਜਿਹੜੀ ਹੈ ਇਸ ਮੁਹਿੰਮ ਦੇ ਤਹਿਤ ਕੀਤੀ ਜਾਊਗੀ। ਸਾਡੇ ਸਾਰੇ ਅਫਸਰ ਸਾਹਿਬਾਨ, ਏਡੀਸੀ ਸਾਹਿਬ ਸਾਰੇ ਇੱਥੇ ਪਹੁੰਚੇ ਨੇ, ਸਾਰਿਆਂ ਦਾ ਇੱਥੇ ਆਉਣ ਤੇ welcome ਕਰਦੇ, ਸਾਰੇ ਕੌਂਸਲਰ ਸਾਹਿਬਾਨ ਵੀ ਇੱਥੇ ਪਹੁੰਚੇ ਨੇ। ਸੋ ਇਸ ਮੁਹਿੰਮ ਨੂੰ ਅਸੀਂ ਅੱਗੇ ਤੱਕ ਲੈ ਕੇ ਜਾਵਾਂਗੇ, ਕਿਉਂਕਿ ਇਹ ਦੱਸਦਿਆਂ ਮੈਨੂੰ ਖੁਸ਼ੀ ਵੀ ਮਹਿਸੂਸ ਹੁੰਦੀ ਹੈ ਕਿ ਜਦੋਂ ਪਿਛਲੇ 5 ਸਾਲ ਇਸ ਹਲਕੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਉਦੋਂ ਸਾਡਾ ਨਗਰ ਕੌਂਸਲ ਜਿਹੜਾ ਉਹ 3500 ਕੁਝ ਨੰਬਰ ਤੇ ਸੀ। ਸੋ ਅੱਜ ਸਫਾਈ ਸੇਵਕ ਜਿਹੜੇ ਸਾਡੇ ਨੇ ਉਹਨਾਂ ਦੀ ਬਦੌਲਤ ਹੀ ਅੱਜ ਜਿਹੜਾ ਗੁਰਦਾਸਪੁਰ ਅੱਜ ਨਾਰਥ ਇੰਡੀਆ ਦੇ ਵਿੱਚ 50ਵੇਂ ਨੰਬਰ ਤੇ ਹੈ, ਤੇ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਸਹਿਯੋਗ ਦੇ ਨਾਲ ਗੁਰਦਾਸਪੁਰ ਨੂੰ ਅਸੀਂ ਪਹਿਲੇ 20 ਦੇ ਵਿੱਚ ਲੈ ਕੇ ਆਵਾਂਗੇ। ਸੋ ਹੋਰ ਵੀ ਜਿਹੜੇ ਇਸ ਵਾਰਡ ਦੇ ਜਿਹੜੇ ਕੰਮ ਆ ਉਹ ਅੱਜ ਅਸੀਂ ਇੱਥੇ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, SMZ news.